ਗੁਰੂ ਗ੍ਰੰਥ ਸਾਹਿਬ ਦੇ 1430 ਅੰਗ ਨੇ, ਕਿਤੇ ਨਹੀਂ ਮੇਰੇ ਪਾਤਸ਼ਾਹ ਨੇ ਕਿਹਾ ਚਿੰਤਾ ਕਰ, ਚਿੰਤਾ ਕਰ। ਕਹਿੰਦੇ ਰਹੇ, ਨਾਨਕ ਚਿੰਤਾ ਮਤ ਕਰ, ਚਿੰਤਾ ਤਿਸ ਹੀ ਹੇਇ। ਪਰ ਆਖਰਕਾਰ ਇੱਕ ਥਾਂ ਤੇ ਆ ਕੇ ਮੇਰੇ ਸ਼ਹਿਨਸ਼ਾਹ ਨੂੰ ਕਹਿਣਾ ਪੈ ਗਿਆ। ਕੀ ਕਹਿਣਾ ਪੈ ਗਿਆ? ਕਿ ਭਲਿਆ, ਤੂੰ ਚਿੰਤਾ ਕਰ ਲੈ, ਤੂੰ ਚਿੰਤਾ ਕਰ ਲੈ। ਕਾਹਦੀ? ਆਹ ਘਰ ਛੱਡਣ ਤੋਂ ਬਾਅਦ ਤੂੰ ਕਿੱਥੇ ਜਾਵੇਂਗਾ? ਇਹ ਘਰ ਤੇ ਤੇਰੇ ਕੋਲੋਂ ਖਾਲੀ ਕਰਵਾ ਲਿਆ ਜਾਏਗਾ। ਹੁਣ ਆਪਾਂ ਹੋਰ ਸੋਚੀਏ ਕਿ ਤੁਸੀਂ ਆਪੋ ਆਪਣੇ ਘਰਾਂ ਦੇ ਵਿੱਚੋਂ ਆਏ, ਘਰ ਦੇ ਵਿੱਚੋਂ ਜਦੋਂ ਚੱਲੇ ਸੀ ਨਾ, ਚੱਲਣ ਤੋਂ ਵੀ ਪਹਿਲਾਂ ਤੁਹਾਡਾ ਟੀਚਾ ਸੀ ਕਿ ਅਸੀਂ ਉੱਥੇ ਬਾਬਾ ਜੀ ਦੇ ਕੋਲ ਪਹੁੰਚਣਾ। ਤੁਸੀਂ ਆਪਣੇ ਟੀਚੇ ਤੇ ਪਹੁੰਚ ਗਏ। ਪਰ ਜਦੋਂ ਅਸੀਂ ਆਹ ਮਨੁੱਖਾ ਸਰੀਰ ਤਿਆਗ ਕੇ ਜਾਵਾਂਗੇ, ਸਾਡੇ ਕੋਲ ਕੋਈ ਟੀਚਾ ਹੀ ਨਹੀਂ, ਆਪਾਂ ਕਿੱਥੇ ਜਾਵਾਂਗੇ? ਮੇਰੇ ਸ਼ਹਿਨਸ਼ਾਹ ਗੁਰਬਾਣੀ 'ਚ ਫਰਮਾਨ ਕਰਦੇ ਆ, ਜਿਹ ਘਰ ਛੱਡ ਗਵਾਵਣਾ, ਤਿਸ ਲੱਗਾ ਮਨ ਮਾਹੀ। ਕਿਹੜਾ ਘਰ? ਆ ਸਰੀਰ ਰੂਪੀ ਘਰ। ਆਪਾਂ ਇਹਦੇ ਵਿੱਚ ਮਨ ਚਿੱਤ ਲਾ ਕੇ, ਜਿਹ ਘਰ ਛੱਡ ਗਵਾਵਣਾ, ਤਿਸ ਲੱਗਾ ਮਨ ਮਾਹੇ, ਜਿੱਥੇ ਜਾਏ ਤੁਧ ਵਰਤਣਾ, ਤਿਸ ਕੀ ਚਿੰਤਾ ਨਾਹੀ। ਉਹ ਜਿੱਥੇ ਜਾ ਕੇ ਤੈਂ ਵਸਣਾ ਭੋਲਿਆ, ਤੈਨੂੰ ਤੇ ਉਸ ਦੀ ਚਿੰਤਾ ਨਹੀਂ, ਤੂੰ ਉਸ ਘਰ ਨੂੰ ਲੱਭ, ਉਸ ਘਰ ਦੇ ਵਿੱਚ ਤੂੰ ਆਪਣਾ ਆਉਣਾ ਜਾਣਾ ਬਣਾ।